ਜਾਨਾਂ ਜਾ ਰਹੀਆਂ ਨੇ ਔਰ ਘਰਾਂ ਦੇ ਚਿਰਾਗ ਬੁਝ ਰਹੇ ਨੇ, ਔਰ ਦੂਜੇ ਪਾਸੇ ਸਰਕਾਰਾਂ ਜਿਹੜੀਆਂ ਆਪਣੇ ਭੂਖ ਨੀਂਦ ਸੁੱਤੀਆਂ ਹੋਈਆਂ ਨੇ ਔਰ ਲੋਕਾਂ ਤੋਂ ਕਰੋੜਾਂ ਰੁਪਇਆ ਜਿਹੜਾ ਗਊ ਸੈਸ ਦੇ ਨਾਂ ਦੇ ਉੱਤੇ ਟੈਕਸ ਆਪਾਂ ਦਿੰਦੇ ਆ, ਚਾਹੇ ਕੋਈ ਵਹੀਕਲ ਖਰੀਦਣਾ, ਚਾਹੇ ਕੋਈ ਫੈਕਟਰੀ ਕਰਾਉਣੀ ਹੈ ਜਾਂ ਜੀਵਨ ਉਹਦੀ ਮਤਲਬ ਸ਼ਰਾਬ ਦੇ ਠੇਕਿਆਂ ਦੇ ਉੱਤੇ ਬੋਤਲ ਦੇ ਉੱਤੇ ਦਸ ਰੁਪਏ ਆ, ਵੀਹ ਮਿੰਟ ਦੇ ਗੱਟੇ ਉੱਤੇ ਦੋ ਰੁਪਏ ਆ, ਔਰ ਜਿਹੜੇ ਬਿਜਲੀ ਬਾਲਦੇ ਆ ਆਪਾਂ ਦੋ ਪੈਸੇ ਯੂਨਿਟ ਗਊ ਸੈਸ ਦੇ ਉੱਤੇ ਲਾਇਆ ਜਾਂਦਾ ਔਰ ਉਹ ਪੈਸਾ ਜਿਹੜਾ ਉਹ ਕਿੱਥੇ ਚਲਿਆ ਜਾਂਦਾ। ਦੂਸਰੇ ਪਾਸੇ ਜਿਹੜੇ ਅਵਾਰਾ ਡੰਗਰ ਹੈ ਉਹਨਾਂ ਨੂੰ ਕੋਈ ਕੰਟਰੋਲ ਨਹੀਂ ਕੀਤਾ ਜਾ ਰਿਹਾ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਦੋ ਨੌਜਵਾਨ ਇਸ ਮਸਲੇ ਨੂੰ ਕੇਂਦਰ ਬਿੰਦੂ ਤੇ ਲਿਆਉਣ ਵਾਸਤੇ ਜਿਹੜੇ ਆਪਣੇ ਆਪ ਨੂੰ ਉਹਨਾਂ ਨੇ ਪੇਸ਼ ਕੀਤਾ ਤੇ ਉਹ ਕੱਲ੍ਹ ਤੋਂ ਜਿਹੜਾ ਹੈਗਾ ਉਹ ਛੱਬੀ ਘੰਟੇ ਹੋ ਗਏ ਆ, ਉਹ ਭੁੱਖ ਹੜਤਾਲ ਤੇ ਬੈਠੇ ਆ ਔਰ ਉਹਨਾਂ ਨੇ ਤਹੱਈਆ ਕੀਤਾ ਕਿ ਅਸੀਂ ਓਨਾ ਚਿਰ ਰੋਟੀ ਨਹੀਂ ਖਾਵਾਂਗੇ ਜਿੰਨਾ ਚਿਰ ਪ੍ਰਸ਼ਾਸਨ ਇਸ ਵਾਸਤੇ ਜਿਹੜਾ ਮਸਲਾ ਇਹਦਾ ਹੱਲ ਨਹੀਂ ਕਰਦਾ। ਔਰ ਅਸੀਂ ਇੱਕ ਦਾ ਜਿਹੜਾ ਤੁਹਾਨੂੰ ਮੰਡੀ ਵਾਸੀਆਂ ਨੂੰ ਸੁਨੇਹਾ ਦੇਣਾ ਆ ਕਿ ਕੱਲ੍ਹ ਨੂੰ ਇਸ ਮਸਲੇ ਦੇ ਉੱਤੇ ਦਸ ਵਜੇ ਸ਼ਹਿਰ ਦੇ ਵਿੱਚ ਵੱਡਾ ਰੋਸ ਮਾਰਚ ਕੀਤਾ ਜਾਏਗਾ, ਜਿਹਦੇ ਵਿੱਚ ਸਾਰਿਆਂ ਨੂੰ ਸ਼ਾਮਲ ਹੋਣ ਦੀ ਬੇਨਤੀ ਕਰਦੇ ਹਾਂ। ਇਹ ਕੋਈ ਪੋਲੀਟੀਕਲ ਮਸਲਾ ਨਹੀਂ, ਇਹ ਇੱਕ ਸਮਾਜਿਕ ਮਸਲਾ ਹੈ, ਸਾਡੇ ਸਾਰਿਆਂ ਦਾ ਸਾਂਝਾ ਮਸਲਾ ਹੈ ਕਿ ਆਪਾਂ ਰੋਜ਼ ਦੇਖਦੇ ਹਾਂ ਕਿ ਜਿਹੜੇ ਸੜਕਾਂ ਦੇ ਉੱਤੇ ਮੌਤ ਤੁਰੀ ਫਿਰਦੀ ਆ ਔਰ ਓਨਾ ਚਿਰ ਫਿਕਰ ਰਹਿੰਦਾ ਜਿੰਨਾ ਚਿਰ ਘਰ ਦਾ ਜੀ ਘਰੇ ਨਹੀਂ ਆ ਜਾਂਦਾ। ਸੋ ਇਸ ਵਾਸਤੇ ਪਿਛਲੇ ਦਿਨੀਂ ਵਾਪਰੀਆਂ ਘਟਨਾਵਾਂ ਨੇ ਸਾਨੂੰ ਹਲੂਣ ਕੇ ਰੱਖ ਦਿੱਤਾ ਔਰ ਸਾਡੇ ਸਰਦੂਲਗੜ੍ਹ ਦਾ ਜਿਹੜਾ ਨੌਜਵਾਨ ਨਵਦੀਪ, ਔਰ ਜੇ ਬਾਹਰੋਂ ਵੱਡੀ ਗੱਲ ਕਰ ਲਈਏ ਤਾਂ ਜਿਹੜਾ ਰਾਜਵੀਰ ਜੋਧਾ, ਜਿਹਨੇ ਹੋਰ ਬਹੁਤ ਬੜੀਆਂ ਬੁਲੰਦੀਆਂ ਨੂੰ ਛੂਹਣਾ ਸੀ, ਜਿਹਨੇ ਸਾਡੇ ਪੰਜਾਬ ਦੀ ਪੱਗ ਨੂੰ ਸਿਰ ਉੱਚਾ ਕੀਤਾ ਸਾਡੇ ਪੰਜਾਬੀਆਂ ਦਾ, ਔਰ ਬਹੁਤ ਹੋਣਹਾਰ ਨੌਜਵਾਨ ਸੀ, ਉਹਦੀ ਜਾਨ ਅਜਾਈਂ ਚਲੀ ਗਈ ਡੰਗਰਾਂ ਕਰਕੇ। ਸੋ ਇਸ ਵਾਸਤੇ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦੇ ਆ ਕਿ ਇਸ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ। ਜੇ ਲੋਕ ਸਾਰੇ ਤੁਸੀਂ ਸੜਕਾਂ ਤੇ ਆ ਜਾਓ ਤਾਂ ਸਰਕਾਰ ਇੱਕ ਦਿਨ ਵਿੱਚ ਹੀ ਹੱਲ ਕਰ ਸਕਦੀ ਹੈ, ਸਰਕਾਰਾਂ ਨੂੰ ਇਹ ਵੱਡੇ ਮਸਲੇ ਨਹੀਂ। ਸੋ ਅੱਜ ਦਾ ਜਿਹੜਾ ਇਕੱਠ ਹੈ ਇਹ ਇਸ ਵਾਸਤੇ ਕੀਤਾ ਗਿਆ ਤੁਹਾਨੂੰ ਸੁਨੇਹਾ ਦੇਣ ਵਾਸਤੇ। ਇੱਕ ਤਾਂ ਕੱਲ੍ਹ ਦਾ ਸੁਨੇਹਾ ਦਿੰਦੇ ਆ ਕਿ ਕੱਲ੍ਹ ਨੂੰ ਮੁਜ਼ਾਹਰੇ ਵਿੱਚ ਸ਼ਾਮਲ ਹੋਵੋ, ਔਰ ਦੂਸਰਾ ਜਿਹੜਾ ਇਹ ਮੋਰਚਾ ਚੱਲ ਰਿਹਾ ਜਿਹੜਾ ਲਗਾਤਾਰ ਅਣਮਿੱਥੇ ਸਮੇਂ ਲਈ ਚੱਲ ਰਿਹਾ, ਇਸ ਦੀ ਪੂਰੀ ਮਦਦ ਕਰੋ ਤਨ ਮਨ ਧਨ ਦੇ ਨਾਲ।